ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਟੀਜੀ ਸਿੰਘ ਇਮੀਗ੍ਰੇਸ਼ਨ ਦੁਬਈ ਅੱਜ ਇੱਕ ਐਲਾਨ ਕਰ ਰਹੇ ਜਿੰਨੇ ਵੀ ਸਾਡੇ ਪੰਜਾਬ ਦੇ ਪਿੰਡ ਖਾਸ ਕਰਕੇ ਮਾਝਾ ਏਰੀਆ ਪਾਣੀ ਨਾਲ ਪ੍ਰਭਾਵਿਤ ਹੋਇਆ ਜਿਨ੍ਹਾਂ ਦੇ ਘਰ ਟਹਿ ਗਏ ਕੋਈ ਘਰ ਚ ਕਮਾਈ ਆਲਾ ਨਹੀਂ ਰਿਹਾ ਜਾਂ ਫਿਰ ਉਹਨਾਂ ਕੋਈ ਸਾਧਨ ਨਹੀਂ ਰਿਹਾ ਕਮਾਈ ਦਾ ਤੇ ਜਿੰਨੇ ਵੀ ਪਿੰਡਾਂ ਚ ਹੜ੍ਹ ਨਾਲ ਘਰ ਖਰਾਬ ਹੋਏ ਐ ਹਰ ਇੱਕ ਪਿੰਡ ਦੇ ਸਰਪੰਚ ਸਾਹਿਬ ਨੂੰ ਇਹ ਵੀਡੀਓ ਪਹੁੰਚਦੀ ਕਰ ਦਿਓ ਪੰਚਾਇਤ ਨੂੰ ਉਹਨਾਂ ਨੂੰ ਸਾਡੀ ਅਰਜੀ ਹੈ ਕਿ ਤੁਸੀਂ ਆਪਣੇ ਪਿੰਡ ਚੋਂ ਸਾਨੂੰ ਇੱਕ ਘਰ ਦਾ ਮੁੰਡਾ ਦਓ ਜਿਹੜਾ ਗਰੀਬ ਹੈ ਜਿਨ੍ਹਾਂ ਦਾ ਹੜ੍ਹ ਚ ਨੁਕਸਾਨ ਹੋ ਗਿਆ ਘਰ ਖਤਮ ਹੋ ਗਏ ਜਾਂ ਜ਼ਮੀਨਾਂ ਖਤਮ ਹੋ ਗਈਆਂ ਉਹਨਾਂ ਕੋਲ ਸਾਧਨ ਨਹੀਂ ਹੈ ਹੁਣ ਕੋਈ ਕਮਾਈ ਦਾ ਅਸੀਂ ਉਹਨਾਂ ਨੂੰ ਆਪਣੇ ਖਰਚੇ ਤੇ 1 ਰੁਪਿਆ ਵੀ ਅਸੀਂ ਨਹੀਂ ਲੈਣਾ ਆਪਣੇ ਖਰਚੇ ਤੇ ਦੁਬਈ ਲੈ ਕੇ ਆਉਂਗੇ ਇੱਥੇ ਜੋਬ ਦਿਵਾਉਂਗੇ ਵਾਹਿਗੁਰੂ ਦੀ ਮਿਹਰ ਹੈ ਕਿ ਪੰਜਾਬੀਆਂ ਦੇ ਕਰਕੇ ਸਾਡੀ ਕੰਪਨੀ ਦੁਬਈ ਚ ਕੰਮ ਕਰ ਰਹੀ ਜਿੰਨੇ ਵੀ ਪਰਿਵਾਰ ਹੈ ਪੀੜਿਤ ਪਰਿਵਾਰ ਹੈ ਉਹਨਾਂ ਦਾ ਡਾਟਾ ਸਾਨੂੰ ਦੇ ਦਿਓ ਜਾਂ ਅਗਲੇ ਮਹੀਨੇ ਮੈਂ ਇੰਡੀਆ ਆਣਾ ਵੀ ਹੈ ਤੇ ਜਿੰਨੇ ਵੀ ਪਿੰਡਾਂ ਦੇ ਸਰਪੰਚ ਸਾਭਾ ਨੂੰ ਮੈਂ ਮਿਲ ਸਕਦਾ ਹੋਇਆ ਜਾਂ ਮੋਤਬਰ ਬੰਦਿਆਂ ਨੂੰ ਪੰਚਾਇਤ ਨੂੰ ਮੈਂ ਮਿਲੂੰਗਾ ਤੇ ਇੱਕ ਪਿੰਡ ਚੋਂ ਇੱਕ ਮੁੰਡਾ ਅਸੀਂ ਲੈ ਕੇ ਆ ਸਕਦੇ ਇੱਥੇ ਜਿੰਨੀ ਕਿ ਸਾਡੀ ਜੇਬ ਭਰ ਚੱਲਦੀ ਹੈ ਜੇ ਕਿਸੇ ਹੋਰ ਨੇ ਵੀ ਨਾਲ ਮਿਲ ਕੇ ਸੇਵਾ ਕਰਨੀ ਹੋਈ ਤਾਂ ਅਸੀਂ ਜਰੂਰ ਸਾਰਿਆਂ ਨਾਲ ਮਿਲ ਕੇ ਕੰਮ ਕਰਾਂਗੇ ਤੇ ਸਾਰਿਆਂ ਨੂੰ ਚੜ੍ਹਦੀ ਕਲਾ ਜਿਹਾ ਰੱਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ